ਜਿਹੜੀ ਸਰਕਾਰ ਨੇ ਉੱਥੇ ਆਰਐਸਐਸ ਦੇ ਬੰਦੇ ਭੇਜ ਕੇ ਸਾਡੇ ਕਿਸਾਨਾਂ ਨੂੰ ਮਰਵਾਇਆ ਗਿਆ ਹੈਗਾ। ਸਾਡੀਆਂ ਕਾਰਾਂ ਵੀ ਭੰਨੀਆਂ, 12 ਬੋਰ ਦੇ ਖੋਖੇ ਵੀ ਉੱਥੇ ਸਿੱਟ ਕੇ ਗਏ ਉਹ ਚਲਾ ਕੇ, ਵੀ ਉਲਟਾ ਅਸੀਂ ਸਰਕਾਰ ਇਹਨਾਂ ਦੇ ਕਿਸਾਨਾਂ ਦੇ ਜੁੰਮੇ ਲਾਵਾਂਗੇ। ਔਰ ਜਿਹੜੇ ਉੱਥੇ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਹੈ, ਉਹ ਐਕਸਪਾਇਰੀ ਡੇਟ ਵਾਲੇ ਸਿੱਟੇ ਗਏ ਹੈ। ਕਿ ਸਾਡੀਆਂ, ਅਸੀਂ ਕਹਿੰਦੇ ਹਾਂ ਵੀ ਬੀਜੇਪੀ ਨੂੰ ਨਾ ਪਾਓ ਵੋਟ, ਜਿਹਨੂੰ ਮਰਜ਼ੀ ਪਾ ਦਿਓ, ਕਿ ਬੀਜੇਪੀ ਕਿਸਾਨਾਂ ਦੀ, ਮਜ਼ਦੂਰਾਂ ਦੀ ਦੁਸ਼ਮਣ ਹੈ। ਜਵਾਬ ਪੁੱਛਣੇ ਹੈ ਵੀ ਸਾਡਾ ਸ਼ੁਭਕਰਨ ਸਿੰਘ ਸੀ ਜਿਹੜਾ, ਉਹ ਇੱਕ ਦਿੱਲੀ ਜਾ ਰਿਹਾ ਸੀ ਔਰ ਝੰਡਾ ਤੇ ਡੰਡਾ ਸੀ ਉਹਦੇ ਕੋਲੇ, ਹੋਰ ਕੁਝ ਨਹੀਂ ਸੀ, ਤਾਂ ਤੁਸੀਂ ਉਹਨੂੰ ਗੋਲੀਆਂ ਨਾਲ ਸਰਕਾਰ ਨੇ, ਹਰਿਆਣਾ ਸਰਕਾਰ ਨੇ ਕਿਉਂ ਮਰਵਾਇਆ? ਉਹਦੀ ਕੀ ਇਨਕੁਆਇਰੀ ਕਰ ਰਹੇ ਹੋ ਵੀ ਕਿਹਨੇ ਮਾਰਿਆ? ਔਰ ਉੱਥੇ ਜਿਹੜੀ ਫੋਰਸ ਸੀਗੀ, ਉਹਨਾਂ ਦੇ ਕੱਪੜੇ ਪਾਏ ਹੋਏ, ਇੱਕ ਪ੍ਰੈਸ ਰਿਪੋਰਟਰ ਤੁਹਾਡਾ ਭਰਾ ਪੁੱਛੀ ਜਾਂਦਾ ਉਹਨੂੰ ਵੀ ਤੇਰੇ ਵਰਦੀ ਨਹੀਂ ਪਾਈ, ਤੇਰੇ ਬੂਟ ਨਹੀਂ ਪਾਏ। ਉਹ ਕਹਿੰਦਾ ਮੈਂ ਇਹੋ ਜਿਹੇ ਮੌਕੇ 'ਚ ਬੂਟ ਨਹੀਂ ਪਾਏ ਜਾਂਦੇ। ਔਰ ਜਦੋਂ ਡਿਊਟੀ ਤੇ ਜਾਂਦਾ ਕੋਈ ਵੀ ਜਵਾਨ ਹੈ ਤਾਂ ਉਹਦੇ ਬੂਟ ਪਾਏ ਹੁੰਦੇ ਹੈ, ਉਹਦੇ ਵਰਦੀ ਪਾਈ ਹੁੰਦੀ ਹੈ, ਕੁਛ ਨਹੀਂ ਪਾਇਆ ਸੀਗਾ। ਜਿਹੜੀ ਸਰਕਾਰ ਨੇ ਉੱਥੇ ਆਰਐਸਐਸ ਦੇ ਬੰਦੇ ਭੇਜ ਕੇ ਸਾਡੇ ਕਿਸਾਨਾਂ ਨੂੰ ਮਰਵਾਇਆ ਗਿਆ ਹੈਗਾ। ਔਰ ਉਹਦੀ ਜੇ ਸਰਕਾਰ ਸੱਚੀ ਹੈ ਤਾਂ ਸਰਕਾਰ ਸੱਚੀ ਹੈ, ਉਹਦੀ ਇਨਕੁਆਇਰੀ ਕਰਾਵੇ ਵੀ ਆਹ ਬੰਦੇ ਆ, ਉਹਨਾਂ ਨੂੰ ਕਲੀਅਰ ਕਰੇ। ਔਰ 12 ਬੋਰ ਦੇ ਕਾਰਤੂਸ, ਸਾਡੀਆਂ ਟਰਾਲੀਆਂ ਵੀ ਭੰਨੀਆਂ ਉਹਨਾਂ ਨੇ, ਸਾਡੀਆਂ ਕਾਰਾਂ ਵੀ ਭੰਨੀਆਂ, 12 ਬੋਰ ਦੇ ਖੋਖੇ ਵੀ ਉੱਥੇ ਸਿੱਟ ਕੇ ਗਏ ਉਹ ਚਲਾ ਕੇ, ਵੀ ਉਲਟਾ ਅਸੀਂ ਸਰਕਾਰ ਇਹਨਾਂ ਦੇ ਕਿਸਾਨਾਂ ਦੇ ਜੁੰਮੇ ਲਾਵਾਂਗੇ। ਔਰ ਜਿਹੜੇ ਉੱਥੇ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਹੈ, ਉਹ ਐਕਸਪਾਇਰੀ ਡੇਟ ਵਾਲੇ ਸਿੱਟੇ ਗਏ ਹੈ ਕਿ ਜਿਹੜੀ ਕਿ ਸਰਕਾਰ ਕਦੇ ਵੀ ਹੈ, ਕੋਈ ਵੀ ਹੈ, ਉਹ ਗੋਡਿਆਂ ਤੋਂ ਥੱਲੇ ਮਾਰਦੀ ਹੁੰਦੀ ਹੈ ਤਾਂ ਸਿੱਧੀਆਂ ਗੋਲੀਆਂ ਮੱਥਿਆਂ 'ਚ ਹੀ ਮਾਰਦੇ ਸੀਗੇ। ਸਾਡੇ ਜਿਹੜੇ ਜਵਾਨ ਸ਼ਹੀਦ ਹੋਇਆ ਹੈ, ਉਹ ਸਿੱਧੀ ਗੋਲੀ ਵੱਜਣ ਦੇ ਕਾਰਨ ਹੋਇਆ। ਨਾਲੇ ਕਿ ਉਹ ਪੁੱਠਾ ਮੁੜਿਆ ਆਉਂਦਾ, ਬੈਕ ਆਉਂਦੇ ਦੇ ਪੁੱਠੇ ਮੁੜੇ ਆਉਂਦੇ ਦੇ ਪਿੱਛੋਂ ਗੋਲੀ ਮਾਰੀ ਹੈ, ਇਹ ਨਿਸ਼ਾਨਾ ਸਿੱਧਾ ਮਾਰਿਆ। ਔਰ ਇਸ ਦੇ ਵਾਸਤੇ ਅਸੀਂ ਸਰਕਾਰ ਦਾ ਵਿਰੋਧ ਕਰਦੇ ਹਾਂ। ਔਰ ਇੱਕ ਚੀਜ਼ ਜ਼ਰੂਰ ਕਹਿਣੀ ਚਾਹੁੰਦੇ ਹਾਂ ਇਸ ਸਰਕਾਰ ਨੂੰ ਵੀ ਜੇ ਤੁਸੀਂ ਸਾਨੂੰ ਨਹੀਂ ਦਿੱਲੀ ਵੜਨ ਦਿੰਦੇ ਤਾਂ ਫਿਰ ਤੁਸੀਂ ਕਾਹਦੇ ਵਾਸਤੇ ਆਉਂਦੇ ਸਾਡੇ ਮੰਡੀਆਂ 'ਚ, ਸਾਡੇ ਸ਼ਹਿਰਾਂ 'ਚ, ਸਾਡੇ ਪਿੰਡਾਂ 'ਚ ਕੀ ਲੈਣ ਆਉਂਦੇ? ਤੁਹਾਡਾ ਵੀ ਹੱਕ ਨਹੀਂ ਜੋ ਸਾਨੂੰ ਨਹੀਂ ਕਿਤੇ ਜਾਣ ਦਿੰਦੇ।
ਸੈਂਟਰ ਦੀਆਂ ਚੋਣਾਂ ਆ ਰਹੀਆਂ, ਕਿਸਾਨ ਜਥੇਬੰਦੀਆਂ ਦੀਆਂ ਸੈਂਟਰ ਦੀਆਂ ਚੋਣਾਂ ਨੂੰ ਲੈ ਕੇ ਸਰਕਾਰ ਦੇ ਨਾਲ ਜਾਂ ਬਾਕੀ ਸਿਆਸੀ ਪਾਰਟੀਆਂ ਦੇ ਨਾਲ ਕਿਸ ਤਰ੍ਹਾਂ ਦਾ ਰਹੂਗਾ ਰਵੱਈਆ?
ਅਸੀਂ ਕਿਸੇ ਸਿਆਸੀ ਪਾਰਟੀ ਨਾਲ ਬਿਲਕੁਲ ਨਹੀਂ ਹਾਂ। ਜਿਹੜੀ ਸੈਂਟਰ ਦੀ ਸਰਕਾਰ ਹੈ, ਅਸੀਂ ਬਿਲਕੁਲ ਵਿਰੋਧ ਕਰਦੇ ਹਾਂ ਕਿ ਸਾਡੀਆਂ, ਅਸੀਂ ਕਹਿੰਦੇ ਹਾਂ ਵੀ ਬੀਜੇਪੀ ਨੂੰ ਨਾ ਪਾਓ ਵੋਟ, ਜਿਹਨੂੰ ਮਰਜ਼ੀ ਪਾ ਦਿਓ, ਕਿ ਬੀਜੇਪੀ ਕਿਸਾਨਾਂ ਦੀ, ਮਜ਼ਦੂਰਾਂ ਦੀ ਦੁਸ਼ਮਣ ਹੈ ਔਰ ਜਿਹੜੇ ਦੁਕਾਨਦਾਰ ਹੈ ਇਹਨਾਂ ਦੀ ਵੀ ਦੁਸ਼ਮਣ ਹੈ, ਕਿ ਮੰਡੀਆਂ ਨੂੰ ਖਤਮ ਕਰਨ ਤੇ ਤੁਲੀ ਹੋਈ ਹੈ।
ਔਰ ਦੂਜੀ ਗੱਲ, ਕਿਸਾਨ ਜਿਹੜੇ ਐਮਐਸਪੀ ਤੇ ਕਹਿ ਰਹੇ ਹੈ, ਐਮਐਸਪੀ ਤੇ ਕੁਝ ਨਹੀਂ ਖਰੀਦਿਆ ਜਾ ਰਿਹਾ। ਸਾਡੇ ਹੈਰਾਨ ਹੋਈ ਜਾਂਦੇ ਆ ਕਿਸਾਨ, ਆ ਢੇਰੀਆਂ ਲੱਗੀਆਂ ਪਈਆਂ ਹੈਗੀਆਂ, 42-4200 ਨੂੰ, 43-4300 ਨੂੰ ਸਰੋਂ ਵੇਚੀ ਹੈ ਕਿਸਾਨਾਂ ਨੇ। ਔਰ ਉਹ ਕਿਸਾਨਾਂ ਨੇ ਜਦੋਂ ਤੇ ਉਹ ਸਰਕਾਰ ਕਹਿੰਦੀ ਆ 5650 ਦਾ ਰੇਟ ਹੈ ਨਰਮੇ ਦਾ, 4500 ਨੂੰ ਨਰਮਾ ਖਰੀਦਿਆ ਗਿਆ ਸਾਡਾ, ਪ੍ਰਾਈਵੇਟ ਏਜੰਸੀਆਂ ਨੇ ਖਰੀਦਿਆ। ਸਰਕਾਰ ਜਿਹੜੀ ਨੇ 7000 ਦਾ ਰੇਟ ਸੀ। ਸਰਕਾਰ ਕਿਸਾਨਾਂ ਨਾਲ ਔਰ ਮਜ਼ਦੂਰਾਂ ਨਾਲ ਨਹੀਂ ਹੈ, ਮੰਡੀਆਂ ਨੂੰ ਖਤਮ ਕਰਨ ਤੇ ਔਰ ਲੇਬਰ ਨੂੰ ਖਤਮ ਕਰਨ ਤੇ ਤੁਲੀ ਹੈ ਇਹ। ਸਾਨੂੰ
ਸੀਐਮ ਸਾਹਿਬ 10 ਤਰੀਕ ਨੂੰ ਰੋੜੀ ਆਣਗੇ।
ਰੋੜੀ ਆਉਣਗੇ। ਸਵਾਲ ਅਸੀਂ 10 ਤਰੀਕ ਨੂੰ ਵੀ ਉਹਨਾਂ ਨੂੰ ਪੁੱਛਣੇ ਆ, ਆਹੀ ਸਵਾਲ ਪੁੱਛਣੇ ਆ ਜਿਹੜੇ ਤੁਹਾਡੇ ਨਾਲ ਗੱਲ ਕਰ ਵੀ ਇਸ ਸਾਡੇ ਕਿਸਾਨ ਦਾ ਕੀ ਕਸੂਰ ਸੀ। ਇੱਕ ਲੰਗਰ ਲੈ ਕੇ ਗਿਆ ਹੋਇਆ ਕਿਸਾਨ, ਬਗੈਰ ਜਾਇਦਾਦ ਵਾਲਾ, ਇਹ ਵੀ ਹੈ ਵੀ ਉਹਦੇ ਕੋਲੇ ਜਾਇਦਾਦ ਨਹੀਂ ਸੀ, ਲੰਗਰ ਲੈ ਕੇ ਸੇਵਾ ਕਰਨ ਗਿਆ ਸੀ ਤੇ ਸਰਕਾਰ ਨੇ ਉੱਥੇ ਉਹਨਾਂ ਨੂੰ ਗੋਲੀਆਂ ਨਾਲ ਭੁੰਨਤਾ। ਔਰ ਅਸੀਂ ਉਸ ਨੂੰ ਉਹਦੀ ਜਿਹੜੀ ਸ਼ਹੀਦੀ ਆ ਉਹਨੂੰ ਜਾਇਆ ਨਹੀਂ ਜਾਣ ਦੇਵਾਂਗੇ। ਜੇ ਰੋੜੀ ਸੀਐਮ ਆਊਗਾ, ਅਸੀਂ ਉੱਥੇ ਵੀ ਜਾਵਾਂਗੇ। ਸਵਾਲ ਕਰਨੇ ਆ ਅਸੀਂ ਸ਼ਾਂਤੀਪੂਰਵਕ, ਨਾ ਕਿ ਅਸੀਂ ਉਹਨਾਂ ਨਾਲ ਕਿਸੇ ਕਿਸਮ ਦਾ ਧੱਕਾ ਕਰਨਾ, ਕੁਛ ਨਹੀਂ ਕਰਨਾ। ਅਸੀਂ ਸਵਾਲ ਪੁੱਛਣੇ ਆ। ਅਸੀਂ ਮੀਡੀਆ ਦੇ ਥਰੂ ਕਹਿ ਰਹੇ ਹਾਂ ਵੀ ਸਾਡੇ ਨਾਲ, ਹਾਂ, ਸਵਾਲ ਅਸੀਂ ਕਮਰੇ 'ਚ ਬਹਿ ਕੇ ਨਹੀਂ ਪੁੱਛਾਂਗੇ, ਅਸੀਂ ਜਮਾ ਸਟੇਜ ਤੇ ਖੜ੍ਹ ਕੇ ਸਾਹਮਣੇ ਫੇਰ ਪੁੱਛਾਂਗੇ ਸਵਾਲ। ਅਸੀਂ ਕਮਰੇ 'ਚ ਬਹਿ ਕੇ ਮੀਡੀਆ ਦੇ ਸਾਹਮਣੇ ਇਹ ਗੱਲ ਕਹਿੰਦੇ ਹਾਂ ਵੀ ਅਸੀਂ ਮੀਡੀਆ ਸਾਹਮਣੇ ਸਵਾਲ ਜਿਵੇਂ ਤੁਹਾਡੇ ਨੂੰ ਜਵਾਬ ਦੇ ਰਹੇ ਹੋ ਜਾਂ ਤੁਸੀਂ ਸਾਨੂੰ ਤੋਂ ਜਵਾਬ ਲੈ ਰਹੇ, ਐਸ ਲੋਟ ਹੀ ਅਸੀਂ ਸਵਾਲ ਕਰਨੇ ਆ ਉਹਨਾਂ ਨੂੰ, ਨਾ ਕਿ ਅਸੀਂ ਅੰਦਰ ਕਮਰਿਆਂ 'ਚ ਬਹਿ ਕੇ ਕਰਨੇ ਆ।